ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਇੱਕ ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਦੋ ਗੱਲਾਂ ਤੁਸੀਂ ਪੱਲੇ ਬੰਨ੍ਹ ਲੈਣੀਆਂ ਹਨ, ਫਿਰ ਵੇਖਣਾ ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਨਵਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਵਿੱਚੋਂ, ਆਪਣੇ ਕੰਮਕਾਰ ਵਾਲੀ ਥਾਂ ਤੋਂ ਇਹ ਦੋ ਚੀਜ਼ਾਂ ਬਾਹਰ ਸੁੱਟ ਦਿਓ। ਇਹ ਦੋ ਚੀਜ਼ਾਂ ਨੂੰ ਆਪਣੇ ਤੋਂ ਦੂਰ ਕਰ ਦਿਓ, ਕਿਉਂਕਿ ਇਹ ਦੋ ਚੀਜ਼ਾਂ ਸਾਡੇ ਘਰ ਦੇ ਵਿੱਚ ਦੁੱਖ ਕਲੇਸ਼ ਦੀ ਜੜ੍ਹ ਹਨ। ਇਹ ਦੋ ਚੀਜ਼ਾਂ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ, ਦਲਿੱਦਰਤਾ ਨੂੰ ਲੈ ਕੇ ਆਉਂਦੀਆਂ ਹਨ, ਬਿਮਾਰੀ ਨੂੰ ਲੈ ਕੇ ਆਉਂਦੀਆਂ ਹਨ। ਇਹ ਦੋ ਚੀਜ਼ਾਂ ਕਿਹੜੀਆਂ ਹਨ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਨ ਵਾਲੇ ਹਾਂ ਜੀ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜਦੋਂ ਆਪਾਂ ਅੱਧੀ ਤੇ ਅਧੂਰੀ ਗੱਲ ਨੂੰ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਅਸਲ ਵਿੱਚ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਸੁਣਨਾ ਜੇਕਰ ਸ਼ੁਰੂ ਕਰ ਦਿੱਤਾ ਹੈ, ਇਸ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਕਾਮਯਾਬ ਹੋਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਇਸ ਨਵੇਂ ਵਰੇ ਨੂੰ ਸਭ ਤੋਂ ਸੋਹਣਾ ਸਾਲ ਬਣਾਉਣਾ ਚਾਹੁੰਦੇ ਹੋ, ਇਸ ਸਾਲ ਵਿੱਚ ਤੰਦਰੁਸਤੀ, ਤਰੱਕੀ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਇੱਕ ਬਹੁਤ ਹੀ ਵੱਡੀ ਕੀਮਤੀ ਤੁਹਾਡੇ ਲਈ ਸਾਬਿਤ ਹੋ ਜਾਵੇਗੀ। ਹਰ ਦਿਨ ਸਾਡੇ ਕੰਮ ਆਉਣ ਵਾਲੀਆਂ ਗੱਲਾਂ ਤੁਹਾਨੂੰ ਸਮਝ ਆ ਜਾਣਗੀਆਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਜਾਵੇ। ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਇੰਨੀਆਂ ਜ਼ਿਆਦਾ ਖਤਰਨਾਕ ਹਨ ਕਿ ਜਿੱਥੇ ਜਿੱਥੇ ਵੀ ਅਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹਾਂ, ਉੱਥੇ ਉੱਥੇ ਹੀ ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਾਂ ਕਾਰਾਂ ਦੀਆਂ ਮੁਸ਼ਕਿਲਾਂ, ਪਰੇਸ਼ਾਨੀਆਂ ਫਿਰ ਬਹੁਤ ਜ਼ਿਆਦਾ ਵੱਧ ਜਾਂਦੀਆਂ ਹਨ। ਸਾਡੇ ਕੰਮਾਂ ਕਾਰਾਂ ਦੇ ਵਿੱਚ ਵਿਗਾੜ ਪੈਣੇ ਸ਼ੁਰੂ ਹੋ ਜਾਂਦੇ ਹਨ। ਸਾਡੇ ਕੰਮਾਂ ਕਾਰਾਂ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਪਰ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਹਰ ਵੇਲੇ ਇਹਨਾਂ ਨੂੰ ਚੁੱਕੀ ਆਪਣੇ ਨਾਲ ਫਿਰਦੇ ਹਾਂ, ਕਿਉਂਕਿ ਇਹਨਾਂ ਤੋਂ ਜਾਣੂ ਨਹੀਂ ਹਾਂ। ਇਹਨਾਂ ਦੇ ਸਾਨੂੰ ਕੀ ਨੁਕਸਾਨ ਹਨ, ਇਹ ਕਿੰਜ ਸਾਨੂੰ ਪਿੱਛੇ ਵੱਲ ਖਿੱਚ ਰਹੀਆਂ ਹਨ, ਕਿੰਜ ਸਾਡੀ ਜ਼ਿੰਦਗੀ ਨੂੰ ਦੁੱਖ, ਦਲਿੱਦਰ, ਰੋਗਾਂ ਦੇ ਨਾਲ ਭਰ ਰਹੀਆਂ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਇਹਨਾਂ ਦੋਹਾਂ ਚੀਜ਼ਾਂ ਦੇ ਬਾਰੇ, ਫਿਰ ਇਹਨਾਂ ਦੇ ਨੁਕਸਾਨ ਅਤੇ ਇਹਨਾਂ ਤੋਂ ਬਚਣ ਦੇ ਨੁਕਤਿਆਂ ਬਾਰੇ ਗੱਲਬਾਤ ਕਰਾਂਗੇ ਜੀ। ਤਾਂ ਇਹ ਦੋ ਚੀਜ਼ਾਂ ਕਿਹੜੀਆਂ ਹਨ? ਸਾਡੇ ਮਨ ਦੀ ਚਿੰਤਾ, ਸਟ੍ਰੈਸ ਅਤੇ ਸਾਡੇ ਮਨ ਦੀ ਈਰਖਾ, ਇਹ ਦੋਵੇਂ ਚੀਜ਼ਾਂ ਸਾਨੂੰ ਅੰਦਰੋਂ ਅੰਦਰੀ ਕਮਜ਼ੋਰ ਕਰ ਦਿੰਦੀਆਂ ਹਨ, ਸਾਡੇ ਅੰਦਰ ਦਾ ਕਾਹਲਾਪਣ ਨੂੰ ਵਧਾ ਦਿੰਦੀਆਂ ਹਨ, ਸਾਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਹਨ। ਇਹਨਾਂ ਕਰਕੇ ਅਸੀਂ ਸਿਆਣੇ ਸਾਨੂੰ ਕਹਿੰਦੇ ਹਨ ਕਿ ਚਿੰਤਾ ਚਿਖਾ ਦੇ ਸਮਾਨ ਹੁੰਦੀ ਹੈ। ਇਹ ਗੱਲ ਬਿਲਕੁਲ ਸੱਚ ਹੈ। ਇਹ ਚਿੰਤਾ ਬੰਦੇ ਨੂੰ ਅੰਦਰੋਂ ਅੰਦਰੀ ਵੱਢ-ਵੱਢ ਕੇ ਖਾ ਜਾਂਦੀ ਹੈ। ਚਿੰਤਾਗ੍ਰਸਤ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਖੁਸ਼ੀਆਂ, ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਸੁੱਖ ਦਾ ਵੀ ਆਨੰਦ ਨਹੀਂ ਮਾਣ ਸਕਦਾ। ਉਹ ਹਰ ਵੇਲੇ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ ਹੈ। ਇਸ ਕਰਕੇ ਜਿੰਨਾ ਵੀ ਹੋ ਸਕੇ ਇਹ ਚਿੰਤਾ ਤੋਂ ਦੂਰ ਰਹਿਣਾ ਹੈ। ਪਰ ਚਿੰਤਾ ਕਰਨੀ ਸਾਡਾ ਸੁਭਾਅ ਬਣ ਜਾਂਦਾ ਹੈ। ਸਾਨੂੰ ਤਾਂ ਲੱਗਦਾ ਹੈ ਕਿ ਜੇਕਰ ਅਸੀਂ ਕਿਸੇ ਗੱਲ ਦੀ ਚਿੰਤਾ ਨਾ ਕੀਤੀ, ਇਹ ਕੰਮ ਸਿਰੇ ਹੀ ਨਹੀਂ ਚੜ੍ਹਨਾ। ਹਰ ਵੇਲੇ ਚਿੰਤਾ ਦੇ ਵਿੱਚ ਨਿੱਕੀ ਨਿੱਕੀ ਗੱਲ ਤੋਂ ਅਸੀਂ ਸਤਾਅ ਭੋਗਦੇ ਰਹਿੰਦੇ ਹਾਂ। ਪਰ ਇਹ ਚਿੰਤਾ ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਹੈ। ਇਹ ਚਿੰਤਾ ਸਾਡੇ ਤਨ ਅਤੇ ਮਨ ਨੂੰ ਕਮਜ਼ੋਰ ਕਰ ਦਿੰਦੀ ਹੈ। ਉਸੇ ਹੀ ਤਰ੍ਹਾਂ ਈਰਖਾ ਵੀ ਸਾਡੇ ਤਨ ਅਤੇ ਮਨ ਨੂੰ ਕਮਜ਼ੋਰ ਕਰਦੀ ਹੈ। ਈਰਖਾ ਵਸ ਪਿਆ ਇਨਸਾਨ ਵੀ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਨਹੀਂ ਦੇ ਪਾਉਂਦਾ, ਕਿਉਂਕਿ ਉਹਦਾ ਧਿਆਨ ਤਾਂ ਹਰ ਵੇਲੇ ਦੂਜਿਆਂ ਦੀ ਜ਼ਿੰਦਗੀ ਤੇ ਧਿਆਨ ਰੱਖਣ ਵਿੱਚ ਲੱਗਾ ਰਹਿੰਦਾ ਹੈ। ਉਹ ਕਿੱਥੇ ਜਾ ਰਹੇ ਹਨ, ਕਿੱਥੋਂ ਆ ਰਹੇ ਹਨ, ਕੀ ਖਾਂਦੇ ਹਨ, ਕੀ ਪੀਂਦੇ ਹਨ, ਕੀ ਕੰਮ ਕਰਦੇ ਹਨ ਤੇ ਕੀ ਨਤੀਜਾ ਨਿਕਲਦਾ ਹੈ। ਆਪਣੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਵਧਾਈ ਜਾਂਦੇ ਹਨ। ਪਤਾ ਹੀ ਨਹੀਂ ਲੱਗਦਾ ਕਿ ਇਸ ਕਰਕੇ ਇਹ ਈਰਖਾ, ਇਹ ਚਿੰਤਾ, ਸਟ੍ਰੈਸ ਤੋਂ ਦੂਰ ਰਹਿਣਾ ਹੈ। ਜਿੰਨਾ ਦੂਰ ਰਹਾਂਗੇ ਓਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਜਾਵਾਂਗੇ। ਜਿੰਨਾ ਹੀ ਇਹ ਚਿੰਤਾ ਤੋਂ, ਈਰਖਾ ਤੋਂ ਦੂਰ ਰਵਾਂਗੇ, ਓਨਾ ਹੀ ਸਾਡੀ ਜ਼ਿੰਦਗੀ ਵਿੱਚ ਅਸੀਂ ਤੰਦਰੁਸਤ ਰਹਾਂਗੇ, ਤਰੱਕੀ ਕਰਾਂਗੇ। ਪਰ ਕੁਝ ਭੈਣ ਭਰਾ ਕਹਿ ਦਿੰਦੇ ਹਨ ਕਿ ਅਸੀਂ ਖੁਦ ਚਿੰਤਾ ਨਹੀਂ ਕਰਦੇ, ਕੀ ਕਰੀਏ, ਆਪਣੇ ਆਪ ਹੀ ਚਿੰਤਾ ਸਾਡੇ ਮਨ ਤੇ ਆ ਜਾਂਦੀ ਹੈ ਜਾਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਆ ਜਾਂਦੀ ਹੈ। ਤਾਂ ਜੇਕਰ ਤੁਸੀਂ ਇਹ ਚਿੰਤਾ ਈਰਖਾ ਤੋਂ ਮੁਕਤ ਹੋਣਾ ਚਾਹੁੰਦੇ ਹੋ, ਇਹਦੇ ਲਈ ਅਸੀਂ ਤੁਹਾਨੂੰ ਦੋ ਚਾਰ ਨੁਕਤੇ ਦੱਸਦੇ ਹਾਂ। ਸਭ ਤੋਂ ਪਹਿਲਾਂ ਜੇ ਤੁਹਾਡੇ ਮਨ ਵਿੱਚ ਕੋਈ ਵੀ ਗੱਲ ਉੱਤੇ ਕਿਸੇ ਨੂੰ ਗੱਲ ਨੂੰ ਲੈ ਕੇ ਚਿੰਤਾ ਆ ਜਾਂਦੀ ਹੈ ਤਾਂ ਤੁਹਾਨੂੰ ਕਿਸੇ ਵੀ ਗੱਲ ਦਾ ਸਟ੍ਰੈਸ ਰਹਿੰਦਾ ਹੈ, ਤਾਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਝਾਤ ਮਾਰੋ ਕਿ ਕਿਹੜਾ ਕੰਮ ਤੁਹਾਡੇ ਸੋਚਣ ਦੇ ਮੁਤਾਬਿਕ ਜਾਂ ਤੁਹਾਡੀ ਚਿੰਤਾ ਕਰਨ ਦੇ ਨਾਲ ਠੀਕ ਹੋਇਆ ਹੋਵੇ। ਚਿੰਤਾ ਕਰਕੇ ਕੁਝ ਵੀ ਠੀਕ ਨਹੀਂ ਹੁੰਦਾ। ਚਿੰਤਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਵੱਧ ਜਾਂਦੀਆਂ ਹਨ ਪਰ ਘਟਦੀਆਂ ਨਹੀਂ। ਜੇਕਰ ਅਸੀਂ ਚਿੰਤਾ ਦੀ ਜਗ੍ਹਾ ਤੇ ਚਿੰਤਨ ਕਰੀਏ, ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰੀਏ, ਪਰਮਾਤਮਾ ਤੋਂ ਹੀ ਆਪਣੀਆਂ ਚਿੰਤਾਵਾਂ ਮੁਸ਼ਕਿਲਾਂ ਦਾ ਹੱਲ ਮੰਗੀਏ, ਤਾਂ ਸਾਡੀਆਂ ਸਾਰੀਆਂ ਹੀ ਚਿੰਤਾਵਾਂ ਤੇ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ।
ਪਰ ਹਰ ਵੇਲੇ ਚਿੰਤਾਗ੍ਰਸਤ ਰਹਿਣਾ ਇਹ ਮਾੜੀ ਆਦਤ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜੋ ਹੋ ਰਿਹਾ ਹੈ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ। ਜਿੰਨੀ ਛੇਤੀ ਇਸ ਗੱਲ ਨੂੰ ਸਮਝ ਲਵਾਂਗੇ, ਓਨੇ ਹੀ ਸੌਖੇ ਹੋ ਜਾਵਾਂਗੇ। ਸਾਡਾ ਕੰਮ ਹੈ ਕਰਮ ਕਰਨਾ, ਫਲ ਉਸ ਪਰਮ ਪਿਤਾ ਪਰਮਾਤਮਾ ਨੇ ਦੇਣਾ ਹੈ। ਕਿੰਨਾ ਦੇਣਾ ਹੈ ਤੇ ਕਦੋਂ ਦੇਣਾ ਹੈ, ਇਹ ਸਭ ਕੁਝ ਪਰਮਾਤਮਾ ਦੇ ਹੱਥ ਵੱਸ ਹੈ। ਬਸ ਅਸੀਂ ਕਰਮ ਕਰਦੇ ਜਾਣਾ ਹੈ, ਰੁਕਣਾ ਨਹੀਂ, ਨਾ ਹੀ ਕਿਸੇ ਗੱਲ ਦੀ ਚਿੰਤਾ ਕਰਨੀ ਹੈ, ਕਿਉਂਕਿ ਅੱਜ ਤੱਕ ਸਾਡੀ ਚਿੰਤਾ ਕਰਕੇ ਕੁਝ ਵੀ ਠੀਕ ਨਹੀਂ ਹੋਇਆ, ਫਿਰ ਅੱਗੇ ਕਿਵੇਂ ਹੋ ਸਕਦਾ? ਜੇ ਇਸੇ ਗੱਲ ਨੂੰ ਸਮਝ ਲਈਏ ਤਾਂ ਸਾਡੀ ਚਿੰਤਾ ਦੂਰ ਹੋ ਸਕਦੀ ਹੈ। ਬਾਕੀ ਪਰਮਾਤਮਾ ਤੇ ਭਰੋਸਾ ਰੱਖੋ, ਪਰਮਾਤਮਾ ਦਾ ਨਾਮ ਜਪੋ, ਆਪਣੇ ਮਨ ਦੇ ਵਿੱਚ ਗੁਰੂ ਦਾ ਗਿਆਨ ਤੇ ਧਿਆਨ ਭਰੋ। ਤੇ ਜੇਕਰ ਤੁਸੀਂ ਗੁਰੂ ਦੇ ਧਿਆਨ ਜੇ ਗਿਆਨ ਨਾਲ ਜੁੜ ਜਾਂਦੇ ਹੋ, ਇਹ ਚਿੰਤਾਵਾਂ ਤੇ ਈਰਖਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਵਿਸ਼ਾ ਵਿਕਾਰ ਫਿਰ ਤੁਹਾਡੇ ਨੇੜੇ ਤੇੜੇ ਜੇਕਰ ਨਹੀਂ ਭਟਕਦਾ, ਤੇ ਪਰ ਤੁਸੀਂ ਗੁਰੂ ਦੇ ਗਿਆਨ ਧਿਆਨ ਤੋਂ ਦੂਰ ਹੋ, ਤਾਂ ਅੱਜ ਹੀ ਗੁਰੂ ਦਾ ਗਿਆਨ ਧਿਆਨ ਪ੍ਰਾਪਤ ਕਰ ਲਓ। ਗੁਰਬਾਣੀ ਦੇ ਰਾਹੀਂ ਗੁਰੂ ਜੀ ਨੇ ਗਿਆਨ ਦੀਆਂ ਹੀ ਤਾਂ ਗੱਲਾਂ ਦੱਸੀਆਂ ਹਨ, ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ। ਜਿੰਨਾ ਹੀ ਅਸੀਂ ਗੁਰੂ ਦਾ ਗਿਆਨ ਹਾਸਿਲ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਸਮਝ ਜਾਵਾਂਗੇ। ਸਾਨੂੰ ਚੰਗੇ ਮਾੜੇ ਦਾ ਗਿਆਨ ਹੋ ਜਾਵੇਗਾ। ਸਾਨੂੰ ਪਤਾ ਲੱਗਦਾ ਹੈ ਕੀ ਠੀਕ ਹੈ ਤੇ ਕੀ ਗਲਤ ਹੈ। ਅਸੀਂ ਸਹੀ ਫੈਸਲੇ ਕਰਨ ਦੇ ਯੋਗ ਹੋ ਜਾਵਾਂਗੇ। ਗੁਰੂ ਦੀ ਮੱਤ ਸਾਨੂੰ ਮਿਲ ਜਾਵੇਗੀ। ਸਵੇਰੇ ਉੱਠਦਿਆਂ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਸਿਮਰਨ ਵੀ ਕਰਨਾ ਹੈ। ਜਿਸ ਦਿਨ ਤੋਂ ਸਿਮਰਨ ਕਰਨਾ ਸ਼ੁਰੂ ਕਰ ਦਿਆਂਗੇ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓਗੇ, ਬਦਲਾਵ ਤੁਹਾਨੂੰ ਜ਼ਿੰਦਗੀ ਵਿੱਚ ਖੁਦ ਦਿਸਣੇ ਸ਼ੁਰੂ ਹੋ ਜਾਣਗੇ। ਇਹ ਚਿੰਤਾਵਾਂ, ਪਰੇਸ਼ਾਨੀਆਂ ਆਪਣੇ ਆਪ ਹੀ ਤੁਹਾਡਾ ਰਾਹ ਛੱਡ ਦੇਣਗੀਆਂ। ਜੇ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆ ਰਹੀ ਹੈ, ਤਾਂ ਆਪਣੇ ਮਨ ਦੇ ਵਿੱਚੋਂ ਉਹਦੇ ਪ੍ਰਤੀ ਈਰਖਾ ਕੱਢਣ ਦੇ ਲਈ ਇਹ ਸੋਚੋ ਕਿ ਉਸ ਬੰਦੇ ਨੂੰ ਜੋ ਵੀ ਮਿਲਿਆ ਹੈ, ਉਹਦੀ ਕਿਸਮਤ, ਉਹਦੀ ਮਿਹਨਤ ਦਾ ਫਲ ਉਸ ਨੂੰ ਮਿਲਿਆ ਹੈ ਤੇ ਦੇਣ ਵਾਲਾ ਪਰਮ ਪਿਤਾ ਪਰਮਾਤਮਾ। ਸਾਨੂੰ ਜੋ ਮਿਲ ਰਿਹਾ ਹੈ ਪਰਮ ਪਿਤਾ ਪਰਮਾਤਮਾ ਜੀ ਹੀ ਦੇ ਰਹੇ ਹਨ। ਦਿੰਦੇ ਕਿਵੇਂ ਹਨ? ਸਾਡੇ ਕਰਮਾਂ ਦੇ ਆਧਾਰ ਤੇ, ਸਾਡੀ ਮਿਹਨਤ ਦੇ ਆਧਾਰ ਤੇ। ਜੇ ਅਸੀਂ ਵੀ ਸੱਚੀ ਸੁੱਚੀ ਨੀਅਤ ਦੇ ਨਾਲ ਮਿਹਨਤ ਕੀਤੀ ਹੋਵੇਗੀ, ਇਮਾਨਦਾਰੀ ਦੇ ਨਾਲ ਕੰਮ ਕੀਤਾ ਹੋਵੇਗਾ, ਤਾਂ ਸਾਨੂੰ ਵੀ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਜ਼ਰੂਰ ਮਿਲ ਜਾਵੇਗਾ। ਸੱਚੀਆਂ ਨੀਤਾਂ ਨੂੰ ਮੁਰਾਦਾਂ ਜ਼ਰੂਰ ਮਿਲ ਜਾਂਦੀਆਂ ਹਨ। ਜੇਕਰ ਅਸੀਂ ਸੱਚੇ ਮਨ ਦੇ ਨਾਲ ਇਮਾਨਦਾਰੀ ਦੀ ਨੀਅਤ ਨਾਲ ਮਿਹਨਤ ਕਰਾਂਗੇ, ਯਕੀਨ ਕਰਕੇ ਜਾਣਿਓ ਸਾਡੀ ਕੀਤੀ ਹੋਈ ਮਿਹਨਤ ਨੂੰ ਇੱਕ ਨਾ ਇੱਕ ਦਿਨ ਰੰਗ ਭਾਗ ਜ਼ਰੂਰ ਲੱਗ ਜਾਣਗੇ। ਇਹ ਗੁਰੂ ਸਾਹਿਬ ਜੀ ਤੇ ਭਰੋਸਾ ਰੱਖ ਕੇ ਗੱਲ ਕਹਿ ਰਹੀ ਹਾਂ। ਤੁਸੀਂ ਵੀ ਇਸ ਗੱਲ ਦਾ ਭਰੋਸਾ ਰੱਖੋ। ਕਿਸੇ ਦੀਆਂ ਲੱਤਾਂ ਖਿੱਚਣ ਦੇ ਨਾਲੋਂ ਆਪਣੇ ਵੱਲ ਧਿਆਨ ਦਿਓ। ਕਿਸੇ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ, ਉਹ ਆਪਣਾ ਕੰਮ ਕਿਸ ਤਰ੍ਹਾਂ ਕਰ ਰਿਹਾ ਹੈ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ।
ਅਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰੀਏ, ਆਪਣੇ ਕੰਮਾਂ ਦੇ ਵਿੱਚ ਸੁਧਾਰ ਕਰੀਏ। ਸਿਆਣੇ ਆਖਦੇ ਹਨ, ਕਿਸੇ ਦੀ ਖਿੱਚੀ ਹੋਈ ਲੀਕ ਨੂੰ ਛੋਟਾ ਕਰਨਾ ਹੈ ਜਾਂ ਨਹੀਂ ਕਰਨਾ, ਉਹਨੂੰ ਮਿਟਾਉਣ ਦੀ ਲੋੜ ਨਹੀਂ, ਉਹਦੇ ਸਾਹਮਣੇ ਆਪਣੀ ਵੱਡੀ ਲਕੀਰ ਖਿੱਚ ਦਿਓ। ਤੇ ਜੇਕਰ ਕਿਸੇ ਦੀ ਕਾਮਯਾਬੀ, ਤਰੱਕੀ ਵੇਖ ਕੇ ਸੜ ਰਹੇ ਹੋ, ਸੜਨ ਦੀ ਬਜਾਏ ਉਹਦੇ ਤੋਂ ਜ਼ਿਆਦਾ ਮਿਹਨਤ ਕਰੋ, ਜ਼ਿਆਦਾ ਜਾਣਕਾਰੀ ਹਾਸਿਲ ਕਰੋ, ਤੁਸੀਂ ਵੀ ਕਾਮਯਾਬ ਹੋ ਜਾਓਗੇ। ਹਮੇਸ਼ਾ ਇੱਕ ਗੱਲ ਯਾਦ ਰੱਖਣਾ, ਸਾਡੇ ਮਾੜੇ ਸੋਚਣ ਦੇ ਨਾਲ, ਸਾਡਾ ਮਾੜਾ ਕਰਨ ਦੇ ਨਾਲ ਕਿਸੇ ਦਾ ਕੁਝ ਮਾੜਾ ਨਹੀਂ ਹੋ ਜਾਣਾ, ਉਹ ਸਾਡਾ ਹੀ ਮਾੜਾ ਹੋਵੇਗਾ। ਜਿਹੜੇ ਕਿਸੇ ਦਾ ਮਾੜਾ ਸੋਚਦੇ ਹਨ ਜਾਂ ਈਰਖਾ ਕਰਦੇ ਹਨ, ਉਹਨਾਂ ਦਾ ਮਾੜਾ ਹੀ ਕਰਮ ਬਣ ਜਾਵੇਗਾ। ਇਸ ਕਰਕੇ ਕਦੇ ਵੀ ਕਿਸੇ ਪ੍ਰਤੀ ਮਨ ਵਿੱਚ ਈਰਖਾ ਨਾ ਰੱਖੋ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਮਨ ਉੱਤੇ ਬੋਝ ਚਿੰਤਾਵਾਂ ਜਿਹੜੇ ਰੱਖਦੇ ਹਨ, ਉਹ ਔਖੇ ਹੋ ਜਾਂਦੇ ਹਨ। ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਵਿੱਚ ਇਹਨਾਂ ਦੋ ਵਿਕਾਰਾਂ ਨੂੰ ਬਾਹਰ ਕੱਢ ਦਿਓ, ਤੁਹਾਡੀ ਤੰਦਰੁਸਤੀ ਤੇ ਤਰੱਕੀ ਆਪਣੇ ਆਪ ਹੀ ਹੋ ਜਾਵੇਗੀ। ਸਾਧ ਸੰਗਤ ਕਰੋ, ਗੁਰੂ ਘਰੇ ਜਾਓ, ਗੁਰੂ ਘਰ ਵਿੱਚ ਬੈਠ ਕੇ ਨਾਮ ਜਪੋ, ਗੁਰੂ ਦਾ ਉਪਦੇਸ਼ ਸੁਣੋ, ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਗੁਰੂ ਗੁਰੂ ਕਰਨਾ ਸ਼ੁਰੂ ਕਰ ਦਿਓ, ਗੁਰੂ ਵਾਲੇ ਬਣ ਜਾਓ, ਗੁਰੂ ਦਾ ਗਿਆਨ ਧਿਆਨ ਹਾਸਿਲ ਕਰ ਲਓ, ਗੁਰੂ ਘਰੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿਓ। ਸਾਡੇ ਕਰਮ ਸਾਫ਼ ਹੋਣੇ ਸ਼ੁਰੂ ਹੋ ਜਾਣਗੇ, ਮਨ ਸਾਡਾ ਮਾਂਜਿਆ ਜਾਵੇਗਾ, ਮਨ ਦੀ ਮੈਲ ਦੂਰ ਹੋ ਜਾਵੇਗੀ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਮਾੜਾ ਸਮਾਂ ਚੱਲ ਰਿਹਾ ਹੈ, ਕੁਝ ਵੀ ਸਮਝ ਨਹੀਂ ਆ ਰਹੀ, ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਪੰਜ ਮਿੰਟ ਟਿਕ ਕੇ ਬੈਠ ਕੇ ਸਿਮਰਨ ਕਰੋ। ਫਿਰ ਵਾਹਿਗੁਰੂ ਜੀ ਦਾ ਉਹਨਾਂ ਚੀਜ਼ਾਂ ਦੇ ਲਈ ਸ਼ੁਕਰਾਨਾ ਕਰੋ ਜੋ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਹਨ। ਇਹ ਦੋ ਕੰਮ ਕਰਕੇ ਹੀ ਤੁਹਾਨੂੰ ਫਾਇਦਾ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਸਿਮਰਨ ਤੇ ਸ਼ੁਕਰਾਨੇ ਵਿੱਚ ਕਿੰਨੀ ਤਾਕਤ ਹੈ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।